ਦਿੱਤੇ ਤੇ ਪਚੱਤਰ ਨਹੀਂ ਹੈਗਾ। ਤੋ ਮੈਂ ਕਹਿਣਾ ਸੀ ਵੀ ਜਦੋਂ ਤੁਹਾਡੀ ਆਮਦਨ ਹੀ ਨਹੀਂ ਹੋ ਰਹੀ ਖੇਤਾਂ 'ਚੋਂ, ਤੁਸੀਂ ਘਰੇ ਰਹਿ ਕੇ ਕਦੇ ਵੀ ਆਪਣੇ ਘਰ ਨੂੰ ਬਚਾ ਨਹੀਂ ਸਕਦੇ ਹੈਗੇ। ਤੋ ਇਸ ਕਰਕੇ ਜੇ ਮੋਰਚੇ 'ਚ ਆ ਜਾਓਗੇ ਤੇ ਮੋਰਚੇ ਵਿੱਚ ਅਸੀਂ ਤੁਹਾਨੂੰ ਵਾਅਦਾ ਕਰਦੇ ਹਾਂ ਵੀ ਤੁਹਾਡੇ ਘਰਾਂ ਦੇ ਬਚਾਉਣ ਦੀ ਗਰੰਟੀ ਆਪਾਂ ਕਰ ਲਾਂਗੇ। ਘਰ ਮੋਰਚੇ 'ਚ ਜਾ ਕੇ ਬਚਣੇ ਆ। ਦੂਸਰੀ ਮੇਰੀ ਬੇਨਤੀ ਆ ਵੀ ਜਿਵੇਂ ਹੁਣ ਅਸੀਂ ਦੇਖ ਰਹੇ ਹਾਂ ਵੀ ਲਗਾਤਾਰ ਸਾਡੇ ਤੇ ਅਟੈਕ ਹੋ ਰਹੇ ਆ, ਨਹੀਂ ਹੈਗੇ ਕਿਸਾਨਾਂ ਦੇ ਨਾਂ ਤੇ ਮਖੌਟਾ ਪਾਇਆ ਹੋਇਆ। ਕਦੀ ਕਹਿੰਦੇ ਪੰਜਾਬ ਵਾਲੇ ਕਿਸਾਨ ਉਤਾਵਲੇ ਆ, ਕਦੀ ਕੰਗਨਾ ਰਣੌਤ ਦਾ ਬਿਆਨ ਆ ਜਾਂਦਾ, ਇਹਦੋਂ ਪਹਿਲੋਂ ਅਮਿਤ ਸ਼ਾਹ ਦਾ ਬਿਆਨ ਆ ਗਿਆ, ਇਹਦੋਂ ਬਾਅਦ ਰਵਨੀਤ ਬਿੱਟੂ ਦਾ ਬਿਆਨ ਆ ਜਾਂਦਾ। ਭਰਾਓ, ਸਾਨੂੰ ਅੰਦੋਲਨ ਵੱਲ ਧਿਆਨ ਦੇਣਾ ਚਾਹੀਦਾ। ਇਹ ਬਿਆਨਬਾਜ਼ੀ ਲਗਾਤਾਰ ਉਹ ਕਰਨਗੇ, ਇਹ ਉਹਨਾਂ ਦੀ ਗਿਣੀ ਮਿੱਥੀ ਸਾਜ਼ਿਸ਼ ਆ। ਇੱਕ ਬਿਆਨ ਤੋਂ ਬਾਅਦ ਦੂਜਾ ਬਿਆਨ, ਦੂਜੇ ਬਿਆਨ ਤੋਂ ਬਾਅਦ ਤੀਸਰਾ ਬਿਆਨ। ਤੋ ਕੱਲ ਨੂੰ ਕੋਈ ਹੋਤੇ ਹੈ ਔਰ ਲਗਭਗ ਸਾਨੂੰ ਨਹੀਂ ਪਤਾ ਕੋਈ ਜਿੱਤੇ ਕੋਈ ਹਾਰੇ, ਜਿਹੜਾ ਮਰਜ਼ੀ ਆ ਜੇ, ਕੋਈ ਫਰਕ ਥੋੜਾ ਪੈਂਦਾ। ਜੇ ਕਾਂਗਰਸ ਆਜੂ ਤੇ ਉਹ ਠੀਕ ਆਜੂ, ਪਰ ਹਰਿਆਣੇ ਦੀਆਂ ਇਲੈਕਸ਼ਨਾਂ ਭਾਜਪਾ ਲਗਭਗ ਹਾਰਨ ਵਾਲੇ ਪਾਸੇ ਜਾ ਰਹੀ ਆ ਔਰ ਉਹਦੀ ਬੁਖਲਾਹਟ ਦੇ ਵਿੱਚ ਇਹ ਬਿਆਨਬਾਜ਼ੀ ਹੁੰਦੀ ਆ ਜਿਹੜੀ ਸਾਡੇ ਖਿਲਾਫ ਹੁੰਦੀ ਹੈਗੀ ਆ। ਤੋ ਇਸ ਕਰਕੇ ਅਸੀਂ ਤਾਂ ਸਪਸ਼ਟ ਕਹਿੰਦੇ ਆ ਵੀ ਭਲੇ ਮਾਨਸੋ, ਜੋ ਅਸੀਂ ਕਹਿਣਾ ਚਾਹੁੰਦੇ ਸੀ ਉਹ ਤੁਸੀਂ ਆਪਣੇ ਮੂੰਹੋਂ ਕਰ ਰਹੇ ਹੋ। ਜਦੋਂ ਖੱਟੜ ਕਹਿੰਦਾ ਵੀ ਅਸੀਂ ਸ਼ੰਭੂ ਬਾਰਡਰ ਬੰਦ ਕਰਤਾ, ਇਹਦੇ ਨਾਲ ਹਰਿਆਣੇ ਦੇ ਲੋਕ ਖੁਸ਼ ਆ। ਤੋ ਫਿਰ ਖੱਟੜ ਜੀ ਮੰਨ ਰਿਹਾ ਵੀ ਬਾਰਡਰ ਤਾਂ ਅਸੀਂ ਬੰਦ ਕੀਤਾ, ਇਹੀ ਅਸੀਂ ਵਪਾਰੀਆਂ ਨੂੰ ਕਹਿ ਰਹੇ ਹਾਂ ਵੀ ਬਾਰਡਰ ਅਸੀਂ ਨਹੀਂ ਬੰਦ ਕੀਤਾ ਹੈਗਾ, ਨਾ ਅਸੀਂ ਟਰਾਂਸਪੋਰਟਰਾਂ ਨੂੰ ਵੀ ਬਾਰਡਰ ਅਸੀਂ ਬੰਦ ਕੀਤਾ ਹੈਗਾ। ਇਸ ਕਰਕੇ ਜੇ ਇੰਨਾ ਸਮਾਂ ਬਾਰਡਰ ਬੰਦ ਹੋਇਆ, ਉਹਦੇ ਲਈ ਭਾਜਪਾ ਸਰਕਾਰ ਜ਼ਿੰਮੇਵਾਰ ਹੈਗੀ ਆ। ਔਰ ਜਿਹੜੇ ਇਹ ਦਾਅਵਾ ਕਰ ਰਹੇ ਨੇ ਵੀ ਕਿਸਾਨ ਅੰਦੋਲਨ ਚੰਦ ਲੋਕਾਂ ਦਾ ਵਾ, ਅੱਜ ਦਾ ਇਕੱਠ ਉਹਨਾਂ ਨੂੰ ਦੱਸਦਾ ਹੋਊਗਾ ਵੀ ਇਹ ਚੰਦ ਲੋਕਾਂ ਦਾ ਵੀ ਕਿੰਨਾ ਦਾ ਹੈਗਾ। ਆ ਜਿਹੜੀ ਜੀਂਦ ਚ ਮਹਾਰੈਲੀ ਹੋਈ ਆ, ਉਹਨੇ ਵੀ ਮੋਦੀ ਸਰਕਾਰ ਦੀ ਨੀਂਦ ਹਰਾਮ ਕੀਤੀ ਹੈਗੀ ਆ। ਜਿਹੜੀ ਪਿਪਲੀ ਚ ਮਹਾਰੈਲੀ ਹੋਈ ਆ, ਉਹਨੇ ਵੀ ਮੋਦੀ ਸਰਕਾਰ ਦੀ ਨੀਂਦ ਹਰਾਮ ਕੀਤੀ ਆ। ਸੋ ਅਸੀਂ ਮੁੱਕਦੀ ਗੱਲ ਇਹ ਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਦੇਸ਼ ਦੇ ਗ੍ਰਹਿ ਮੰਤਰੀ ਨੂੰ ਇਹ ਸਪਸ਼ਟ ਕਰਨਾ ਚਾਹੁੰਦੇ ਆ, ਭਾਵੇਂ ਦੋ ਸੌ ਅਠਾਈ ਦਿਨ ਹੋ ਗਏ, ਨਾ ਸਾਡਾ ਜੋਸ਼ ਘਟਿਆ, ਨਾ ਸਾਡਾ ਹੌਸਲਾ ਘਟਿਆ। ਸਾਡਾ ਜਿਉਂ-ਜਿਉਂ ਮੋਰਚਾ ਅੱਗੇ ਜਾ ਰਿਹਾ, ਹੌਸਲਾ ਵੀ ਵਧਣ ਡਿਆ ਵਾ ਤੇ ਜੋਸ਼ ਵੀ ਵਧ ਰਿਹਾ ਵਾ। ਤੇ ਜਦੋਂ ਤੇ ਜਦੋਂ ਇਹੋ ਜਿਹੇ ਇਕੱਠ ਹੋ ਜਾਣਾ, ਫਿਰ ਤੇ ਹੌਸਲਾ ਸੱਤ ਅਸਮਾਨੀ ਚੜ੍ਹ ਜਾਂਦਾ ਹੈਗਾ। ਸੋ ਇਸ ਕਰਕੇ ਅਸੀਂ ਤਾਂ ਆਰਐਸਐਸ ਨੂੰ ਕਹਿਣਾ ਚਾਹੁੰਦੇ, ਮੋਹਨ ਭਾਗਵਤ ਨੂੰ, ਉਹਨਾਂ ਨੇ ਐਤਕੀਂ ਕੇਰਲਾ ਦੇ ਵਿੱਚ ਮਤੇ ਪਾਸ ਕੀਤੇ ਆ। ਦੇਸ਼ ਦੇ ਪ੍ਰਧਾਨ ਮੰਤਰੀ ਤੇ ਆਰਐਸਐਸ ਦਾ ਯਕੀਨ ਖਤਮ ਹੋ ਗਿਆ, ਨਾ ਗ੍ਰਹਿ ਮੰਤਰੀ ਤੇ ਯਕੀਨ ਕਰਦੀ ਆਰਐਸਐਸ। ਪਹਿਲੇ ਆਰਐਸਐਸ ਦੇ ਮਤੇ ਇਹ ਗੱਲ ਕਹਿੰਦੇ ਸੀ ਵੀ ਅਸੀਂ ਭਾਜਪਾ ਦੇ ਸੰਗਠਨ ਤੇ ਆਪ ਦਾ ਅਧਿਕਾਰ ਰੱਖਾਂਗੇ, ਸਰਕਾਰ 'ਚ ਕੋਈ ਦਖਲਅੰਦਾਜ਼ੀ ਨਹੀਂ ਕਰਾਂਗੇ ਔਰ ਸੰਗਠਨ ਅਸੀਂ ਚਲਾਵਾਂਗੇ। ਐਤਕੀਂ ਕੇਰਲਾ ਦੇ ਵਿੱਚ ਭਾਜਪਾ ਨੇ ਨਵਾਂ ਮਤਾ ਲਿਆਂਦਾ। ਭਾਜਪਾ ਕੀ ਕਹਿ ਰਹੀ ਆ, ਸੌਰੀ ਆਰਐਸਐਸ, ਵੀ ਹੁਣ ਅਸੀਂ ਆਰਐਸਐਸ ਤੇ ਸਰਕਾਰ ਮਿਲ ਕੇ ਕੰਮ ਕਰਨਗੇ। ਇਹਦਾ ਮਤਲਬ ਆਪਣੇ ਪ੍ਰਧਾਨ ਮੰਤਰੀ ਤੇ ਯਕੀਨ ਨਹੀਂ ਰਿਹਾ। ਉਹ ਕਹਿੰਦੇ ਅਸੀਂ ਮਿਲ ਕੇ ਸਰਕਾਰ ਚਲਾਵਾਂਗੇ ਤੇ।